ਪੰਜਾਬੀ ਗਾਇਕ Amrit Maan ਦੇ ਪਿਤਾ ਨਾਲ ਜੁੜਿਆ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ SC ਭਾਈਚਾਰੇ ਦੇ ਵੱਲੋਂ ਗਾਇਕ Amrit Maan ਅਤੇ ਉਹਨਾਂ ਦੇ ਪਿਤਾ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਦੇ ਚਲਦੇ ਅੱਜ ਫਿਰੋਜ਼ਪੁਰ ਪ੍ਰੈਸ ਕਲੱਬ SC ਭਾਈਚਾਰੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬੀ ਗਾਇਕ Amrit Maan ਦਾ ਫਿਰੋਜ਼ਪੁਰ ਪਹੁੰਚਣ ਤੇ ਕਾਲੀਆਂ ਝੰਡੀਆਂ ਦਿਖਾ ਕੇ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ।
ਮੈਂ ਦੀਪ ਦਸ਼ਾਨੰਦ, ਰਾਵਣ ਸੈਨਾ ਮਿਸ਼ਨ ਅੰਬੇਡਕਰ ਤੋਂ। ਸਾਡੀ ਮੰਗ ਇਹੀ ਹੈ ਵੀ ਜੋ ਸਾਡੇ ਹੱਕਾਂ ਤੇ ਡਾਕਾ ਜਿਹੜਾ ਵੱਜਾ ਹੈ, ਜੋ Amrit Maan ਜੋ ਸਿੰਗਰ ਹੈ, ਜਿਸ ਦੇ ਪਿਤਾ ਨੇ ਫਰਜ਼ੀ SC certificate ਬਣਵਾ ਕੇ ਨੌਕਰੀ ਲਿੱਤੀ ਤੇ ਉਸੇ ਪੈਸਿਆਂ ਦੇ ਨਾਲ ਇਸ ਦੀ ਪਾਲਣ ਪੋਸ਼ਣਾ ਹੋਈ ਹੈ Amrit Maan ਦੀ, ਤੇ ਉਹ ਪੈਸਾ ਸਾਡੇ ਸਮਾਜ ਦਾ ਸੀ। ਤੇ ਸਾਡੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਵੀ ਜਿਹੜਾ Amrit Maan ਹੈ ਫਿਰੋਜ਼ਪੁਰ ਦੇ ਵਿੱਚ ਬਸੰਤ ਮੇਲੇ ਵਿੱਚ ਪਹੁੰਚ ਰਿਹਾ ਤੇ ਇਸ ਨੂੰ ਇੱਥੇ ਨਾ ਬੁਲਾਇਆ ਜਾਵੇ। ਜੇ Amrit Maan ਜਿਹੜਾ ਸਿੰਗਰ ਹੈ ਜੇ ਇੱਥੇ ਫਿਰੋਜ਼ਪੁਰ ਦੇ ਵਿੱਚ ਪਹੁੰਚਦਾ ਹੈ ਤੇ ਅਸੀਂ ਪ੍ਰਸ਼ਾਸਨ ਨੂੰ ਕੱਲ੍ਹ ਵੀ ਬੇਨਤੀ ਕੀਤੀ ਹੈ, DC ਸਾਹਿਬ ਨੂੰ, ਦਈਆ ਸਾਹਿਬ ਨੂੰ ਵੀ, ਤੇ ਅਸੀਂ ਇਹੀ ਬੇਨਤੀ ਕੀਤੀ ਪ੍ਰਸ਼ਾਸਨ ਨੂੰ, ਜੇ ਇਹ ਇੱਥੇ ਆਏਗਾ ਤੇ ਹੋ ਸਕਦਾ ਫਿਰੋਜ਼ਪੁਰ ਦਾ ਮਾਹੌਲ ਖਰਾਬ ਹੋਵੇ, ਕਿਉਂਕਿ ਸਾਨੂੰ ਸੜਕਾਂ ਘੇਰਨੀਆਂ ਪੈਣ, ਰੋਡ ਘੇਰਨੇ ਪੈਣ, ਵੀ ਸਾਨੂੰ ਇਹਨੂੰ ਅੰਦਰ ਨਾ ਹੀ ਜਾਣ ਦਿੱਤਾ ਜਾਵੇ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਆਪਣਾ ਸ਼ਹਿਰ ਹੈ, ਸਾਡਾ ਆਪਣੇ ਲੋਕ ਨੇ, ਵੀ ਅਸੀਂ ਖੁਸ਼ੀਆਂ ਵਿੱਚ ਆਪਣੀ ਖੁਸ਼ੀਆਂ ਨੂੰ ਵੀ ਇਸ ਦੇ ਵਿੱਚ ਖਰਾਬ ਕਰੀਏ, ਕਿਉਂਕਿ ਸਾਡੀ ਵੀ ਖੁਸ਼ੀਆਂ ਬਸੰਤ ਨਾਲ ਜੁੜੀਆਂ ਹੋਈਆਂ। ਪਰ ਜੇ ਫਿਰ ਵੀ ਇਹ ਆਂਦਾ Amrit Maan, ਫਿਰ ਇਹਦਾ ਖੁੱਲ੍ਹ ਕੇ ਵਿਰੋਧ ਹੋਊਗਾ, ਜਿਹਦਾ ਜ਼ਿੰਮੇਵਾਰ ਸਾਰਾ ਪ੍ਰਸ਼ਾਸਨ ਹੋਊਗਾ, ਫਿਰੋਜ਼ਪੁਰ ਪ੍ਰਸ਼ਾਸਨ ਹੋਊਗਾ ਜੀ।
ਮੈਂ ਸ਼ਾਮ ਲਾਲ ਭੰਗੀ, ਰਿਜ਼ਰਵੇਸ਼ਨ ਫੜੋ ਚੋਰ ਫੜੋ ਪੱਕਾ ਮੋਰਚਾ ਦਾ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ DC ਸਾਹਿਬ ਵੱਲੋਂ ਇੱਕ ਬਸੰਤ ਪੰਚਮੀ ਦੇ ਮੌਕੇ 'ਤੇ ਇੱਕ ਮੇਲਾ ਲਗਾਇਆ ਗਿਆ, ਜਿਸ ਦੀ ਡੇਟ 10 ਤੇ 11 ਹੈ। ਉਸ ਮੇਲੇ ਦੇ ਵਿੱਚ Amrit Maan, ਜਿਹੜਾ ਸਾਡੇ ਪੰਜਾਬ ਦਾ ਇੱਕ ਸਿੰਗਰ ਹੈ, ਉਹ ਪਹੁੰਚ ਰਿਹਾ। ਜਿਹੜਾ ਇਹ Amrit Maan ਸਿੰਗਰ ਹੈ, ਅਸੀਂ ਇਹਦਾ ਵਿਰੋਧ ਕਰਨ ਲਈ ਅੱਜ ਪ੍ਰੈਸ ਕਲੱਬ ਫਿਰੋਜ਼ਪੁਰ ਦੇ ਵਿੱਚ ਆਏ ਹਾਂ। ਸਾਡਾ ਜਿਹੜਾ ਮੁੱਦਾ ਹੈ ਸਹੀ ਮਾਇਨੇ 'ਚ ਉਹ ਇਹ ਹੈ ਕਿ ਇਸ ਦੇ ਫਾਦਰ ਸਾਹਿਬ ਜਿਹੜੇ ਸਰਬਜੀਤ ਉਹਨਾਂ ਦਾ ਨਾਮ ਹੈ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਔਰ 1999 ਦੇ ਵਿੱਚ ਜਾਅਲੀ ਸਰਟੀਫਿਕੇਟ ਬਣਾ ਕੇ ਮਜ਼੍ਹਬੀ ਸਿੱਖ ਪਰਿਵਾਰ ਦਾ ਉਹਨਾਂ ਨੇ ਨੌਕਰੀ ਲਿੱਤੀ ਔਰ ਡਿਊਟੀ ਦੇ ਵਿੱਚ ਮੈਥ ਦੇ ਉਹ ਟੀਚਰ ਬਣ ਕੇ ਰਹੇ ਆ। ਪਰ ਲੇਕਿਨ ਉਹ ਜੱਟ ਜਾਤੀ ਦੇ ਨਾਲ ਸੰਬੰਧ ਰੱਖਦੇ ਸੀਗੇ। ਜੱਟ ਜਾਤੀ ਦੇ ਨਾਲ ਸੰਬੰਧ ਹੋਣ ਤੋਂ ਬਾਅਦ ਉਹਨੇ ਸਰਬਜੀਤ ਨੇ ਸਾਡੇ ਸਮਾਜ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਧੋਖਾ ਕੀਤਾ ਆ ਔਰ ਜਿਹੜਾ ਹੱਕ ਸਾਡੇ ਇੱਕ ਪਰਿਵਾਰ ਦਾ ਸੀਗਾ, ਉਹ ਹੱਕ ਜਿਹੜਾ ਅੰਮ੍ਰਿਤ ਸਿੰਘ ਮਾਨ ਦਾ ਫਾਦਰ ਹੈ, ਉਹਨੇ ਸਾਡੇ ਉਸ ਪਰਿਵਾਰ ਦਾ, ਸਾਡੇ ਉਹਨਾਂ ਅਧਿਕਾਰਾਂ 'ਤੇ ਡਾਕਾ ਮਾਰਿਆ। ਔਰ ਇਸੇ ਕਰਕੇ ਅਸੀਂ ਉਹਦਾ ਵਿਰੋਧ ਕਰਨਾ ਚਾਹੁੰਦੇ ਹਾਂ ਕਿ ਜਦੋਂ ਦੀ ਉਹਦੇ ਵਿਭਾਗ ਦੇ ਵਿੱਚ ਇਸ ਦੀ ਕੰਪਲੇਂਟ ਕੀਤੀ ਗਈ ਪ੍ਰੋਫੈਸਰ ਹਰਨੇਕ ਸਿੰਘ ਜੀ ਵੱਲੋਂ, ਅਵਤਾਰ ਸਿੰਘ ਜੀ ਸਹੋਤਾ ਵੱਲੋਂ, ਪ੍ਰਿੰਸੀਪਲ ਸਰਬਜੀਤ ਜੀ ਵੱਲੋਂ, ਪਰ ਲੇਕਿਨ ਉਹ ਕਿਸੇ ਵੀ ਸ਼ਿਕਾਇਤ ਤੋਂ ਬਾਅਦ ਜਿਹੜੀ ਉਹਦੀ ਕੰਪਲੇਂਟ ਦਰਜ ਹੋਈ ਹੈ, ਉਹ ਕਿਸੇ ਵੀ ਕੰਪਲੇਂਟ ਦੇ ਵਿੱਚ ਜਿੰਨੀ ਵਾਰ ਵੀ ਉਹਨੂੰ ਬੁਲਾਇਆ ਗਿਆ, ਉਹ ਕਿਸੇ ਦੇ ਵਿੱਚ ਹਾਜ਼ਰ ਨਹੀਂ ਹੋਇਆ। ਔਰ ਹਾਜ਼ਰ ਨਾ ਹੋਣ ਤੋਂ ਬਾਅਦ ਸਰਕਾਰ ਦੀ ਨਲਾਇਕੀ ਇਹ ਰਹੀ ਕਿ ਜਿੱਥੇ ਉਹਦਾ ਪਾਸਪੋਰਟ ਜ਼ਬਤ ਕਰਨਾ ਸੀਗਾ, ਨਾ ਤਾਂ ਉਹਦਾ ਪਾਸਪੋਰਟ ਜ਼ਬਤ ਕੀਤਾ, ਬਲਕਿ ਉਹਨੂੰ ਵਿਦੇਸ਼ 'ਚ ਜਾਣ ਦੀ ਵੀ ਇਜਾਜ਼ਤ ਦੇ ਦਿੱਤੀ ਗਈ। ਅੱਜ ਉਹ ਵਿਦੇਸ਼ 'ਚ ਬੈਠਾ, ਪਰ ਲੇਕਿਨ ਉਹਦਾ ਜਿਹੜਾ ਬੇਟਾ ਆ Amrit Maan, ਉਹ ਸਾਡੇ ਫਿਰੋਜ਼ਪੁਰ ਦੇ ਵਿੱਚ ਆ ਰਿਹਾ ਔਰ ਕੋਰ ਕਮੇਟੀ ਦਾ ਮੈਂਬਰ ਹੋਣ ਦੇ ਕਾਰਨ ਇਸ ਕਰਕੇ ਮੈਂ ਉਹਦਾ ਵਿਰੋਧ ਕਰਦਾ। ਔਰ ਜਿੰਨੇ ਵੀ ਫਿਰੋਜ਼ਪੁਰ ਦੇ ਵਿੱਚ ਸਾਡੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਸੰਗਠਨ ਹੈ, ਉਹ ਅੱਜ ਸਾਰੇ ਹੀ ਤੁਹਾਡੇ ਕੋਲ ਬੇਨਤੀ ਲੈ ਕੇ ਆਏ ਆ। ਪ੍ਰੈਸ ਕਲੱਬ ਕੋਲ ਵੀ ਕੱਲ੍ਹ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਆ, ਇਸ ਤੋਂ ਪਹਿਲਾਂ ਦਈਆ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਤਾਂ ਕਿ ਜਿਹੜਾ ਫਿਰੋਜ਼ਪੁਰ ਦਾ ਮਾਹੌਲ ਹੈ, ਬੜੇ ਸਾਲਾਂ ਬਾਅਦ ਜਾਂ ਇੱਕ ਲੰਬੇ ਸਮੇਂ ਬਾਅਦ ਇੱਕ ਖੁਸ਼ੀ ਦੀ ਲਹਿਰ ਆਈ ਸੀਗੀ ਕਿ ਫਿਰੋਜ਼ਪੁਰ ਦੇ ਵਿੱਚ ਬਸੰਤ ਪੰਚਮੀ ਦਾ ਮੇਲਾ ਮਨਾਇਆ ਜਾ ਰਿਹਾ, ਜਿਸ ਦੀ ਪੂਰੇ ਫਿਰੋਜ਼ਪੁਰ ਨੂੰ ਮੁਬਾਰਕਾਂ ਵੀ ਹੈ, ਪਰ ਲੇਕਿਨ ਸਾਡੇ ਉੱਥੇ ਦੁੱਖ ਵੀ ਉਹਦੇ ਨਾਲ ਖੜ੍ਹਾ ਆ ਕਿ ਸਾਡੇ ਜਲੇ ਦੇ ਉੱਤੇ ਨਮਕ ਸਿੱਟਿਆ ਜਾ ਰਿਹਾ ਕਿ Amrit Maan ਨੂੰ ਇੱਥੋਂ ਬੁਲਾ ਕੇ। ਅਸੀਂ ਡੀਸੀ ਸਾਹਿਬ ਨੂੰ ਮੰਗ ਕਰਦੇ ਹਾਂ ਕਿ ਇਹਦੀ ਜਗ੍ਹਾ ਹਜੇ 11 ਤਰੀਕ ਨੂੰ ਉਹਨੇ ਆਉਣਾ ਹੈ ਅਤੇ ਹਜੇ ਦਿਨ ਬੜੇ ਵਿੱਚ ਪਏ ਨੇ, ਇਹਦੀ ਜਗ੍ਹਾ ਕੋਈ ਹੋਰ ਸਿੰਗਰ ਬੁਲਾਇਆ ਜਾਵੇ ਤਾਂ ਕਿ ਅਸੀਂ ਵੀ ਇਸ ਬਸੰਤ ਪੰਚਮੀ ਦੇ ਵਿੱਚ ਖੁਸ਼ੀਆਂ ਦੇ ਨਾਲ ਪਹੁੰਚੀਏ, ਨਾ ਕਿ ਅਸੀਂ ਆਪਣੇ ਦੁੱਖ ਨੂੰ ਲੈ ਕੇ ਉਹਦਾ ਕੋਈ ਵਿਰੋਧ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਜੇ ਅਗਰ ਉਹ ਆਂਦਾ ਤਾਂ ਕੀ ਵਿਰੋਧ ਹੋਏਗਾ?
ਉਹਦੇ ਆਉਣ 'ਤੇ ਜੀ ਅਸੀਂ ਆਪਣਾ ਕੋਰ ਕਮੇਟੀ ਜਿਹੜੀ ਸਾਡੀ ਹੈਗੀ ਆ, ਉਹਦੇ ਨਾਲ ਵੀ ਡਿਸਕਸ ਚੱਲਦੀ ਪਈ ਆ। ਜਿੰਨੇ ਹੀ ਸਾਡੇ ਤੋਂ ਭਾਵਾਦਾਸ ਤੋਂ ਪਿੱਪਲ ਸੋਤਾ ਜੀ ਬੈਠੇ ਆ, ਰਾਵਣ ਸੈਨਾ ਤੋਂ ਸਾਡੇ ਦੀਪ ਜੀ ਬੈਠੇ ਆ, ਡਾਕਟਰ ਅੰਬੇਦਕਰ ਸੰਗਠਨ ਤੋਂ ਸਾਡੇ ਮੋਂਟੂ ਜੀ ਬੈਠੇ, ਪਿੱਛੇ ਮਾਨਕ ਜੀ ਬੈਠੇ ਆ, ਮੁਕੇਸ਼ ਮੇਘਨਾਥ ਜੀ ਬੈਠੇ, ਸਾਰੇ ਸੰਗਠਨਾਂ ਨਾਲ ਗੱਲ ਚੱਲਦੀ ਪਈ ਆ। ਔਰ ਜਿਹੜੀ ਸਾਡੀ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਪੂਰੇ ਪੰਜਾਬ ਦੀ ਟੀਮ ਹੈ, ਉਹਨਾਂ ਨਾਲ ਵੀ ਗੱਲ ਚੱਲਦੀ ਪਈ ਹੈ। ਪਰ ਡੀਸੀ ਸਾਹਿਬ ਨੇ ਸਾਨੂੰ ਇੱਕ ਸੰਤੁਸ਼ਟੀ ਦਿੱਤੀ ਸੀਗੀ ਕੱਲ੍ਹ ਕਿ ਮੈਂ ਇੱਕ ਅੱਧੇ ਦਿਨ 'ਚ ਤੁਹਾਡੀ ਇਸ ਜਿਹੜੀ ਤੁਹਾਡਾ ਮੰਗ ਪੱਤਰ ਹੈ, ਇਹਨੂੰ ਧਿਆਨ 'ਚ ਰੱਖਦੇ ਹੋਏ ਅਤੇ ਮੈਂ ਇੱਕ ਅੱਧੇ ਦਿਨ ਬਾਅਦ ਤੁਹਾਨੂੰ ਦੱਸੂੰਗਾ ਕਿ ਕੋਸ਼ਿਸ਼ ਤਾਂ ਹੋਊਗੀ ਕਿ ਤੁਹਾਡੀ ਇਸ ਮੰਗ ਨੂੰ ਖਿਆਲ ਰੱਖਿਆ ਜਾਵੇ, ਪਰ ਲੇਕਿਨ ਹਜੇ ਤੱਕ ਡੀਸੀ ਸਾਹਿਬ ਵੱਲੋਂ ਸਾਨੂੰ ਕੋਈ ਰਿਸਪੋਂਸ ਮਿਲਿਆ ਨਹੀਂ ਹੈ। ਅਤੇ ਜੇ ਸਾਨੂੰ ਕੋਈ ਰਿਸਪੋਂਸ ਨਹੀਂ ਮਿਲਦਾ, ਜੋ ਸਾਡੀ ਪੰਜਾਬ ਦੀ ਟੀਮ ਅਤੇ ਜਿਹੜੇ ਸਾਡੇ ਫਿਰੋਜ਼ਪੁਰ ਦੇ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰੇ ਦੇ ਜਿੰਨੇ ਵੀ ਸਾਡੇ ਸੰਗਠਨ ਹੈ, ਉਹਨਾਂ ਦੇ ਨਾਲ ਜਿਹੜੀ ਸਾਡੀ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਜੋ ਡਿਸੀਜਨ ਲਿੱਤਾ ਜਾਏਗਾ, ਅਸੀਂ ਪੂਰੀ ਉਸ ਦੇ ਉੱਤੇ ਪਹਿਰਾ ਦੇਵਾਂਗੇ।
ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਤੋਂ। ਕੱਲ੍ਹ ਵੀ ਅਸੀਂ ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਇਹ ਜਿਹੜਾ Amrit Maan ਆ ਰਿਹਾ, ਇਹਦਾ ਪਿਤਾ ਨੇ ਫਰਾਡ ਕੀਤਾ ਸਾਡੇ SC ਸਮਾਜ ਨਾਲ, ਫਰਾਡ ਕਰਕੇ ਉਹ ਫੋਰਨ ਚਲਾ ਗਿਆ। ਤਾਂ ਅਸੀਂ ਚਾਹੁੰਦੇ ਹਾਂ ਵੀ Amrit Maan ਇੱਥੇ ਨਾ ਪਹੁੰਚੇ। ਅਗਰ ਜੇ ਪਹੁੰਚੇਗਾ, ਅਸੀਂ ਖੁੱਲ੍ਹ ਕੇ ਡਟ ਕੇ ਵਿਰੋਧ ਕਰਾਂਗੇ। ਅਤੇ ਮਤਲਬ ਕਿ ਜਿੰਨਾ ਵੀ ਸਾਡੀਆਂ ਟੀਮਾਂ ਬੈਠੀਆਂ ਹੋਈਆਂ ਨੇ, ਅਸੀਂ ਇਹ ਫਿਰ ਵੀ ਮੀਟਿੰਗ ਹੋ ਰਹੀ ਹੈ ਵੀ ਅਸੀਂ ਸੜਕਾਂ 'ਤੇ ਜਾਂ ਕਾਲੀਆਂ ਝੰਡੀਆਂ ਨਾਲ ਸਵਾਗਤ ਕਰਨਾ ਇਹਦਾ, ਜਾਂ ਅਸੀਂ ਮਤਲਬ ਕਿ ਸੜਕਾਂ ਨੂੰ ਜਾਮ ਕਰਾਂਗੇ।
ਅਸੀਂ ਡੀਸੀ ਸਾਹਿਬ ਅੱਗੇ ਬੇਨਤੀ ਕਰਨੇ ਆ ਵੀ ਇਹ ਮਤਲਬ ਕਿ ਜਿਹੜਾ Amrit Maan ਇੱਥੇ ਨਾ ਬੁਲਾਇਆ ਜਾਵੇ, ਕਿਉਂਕਿ ਬਸੰਤ ਪੰਚਮੀ ਦੇ ਵਿੱਚ ਕੋਈ ਹੋਰ ਵੀ ਸਿੰਗਰ ਆ ਸਕਦਾ, ਜ਼ਰੂਰੀ ਨਹੀਂ ਵੀ Amrit Maan ਹੀ ਪੰਜਾਬ ਦਾ ਸਿੰਗਰ ਹੈ।
ਕਿਉਂ ਵਿਰੋਧ ਕਿਉਂ ਕੀਤਾ ਜਾ ਰਿਹਾ?
ਵਿਰੋਧ ਇਸੇ ਕਰਕੇ ਕੀਤਾ ਜਾ ਰਿਹਾ ਜੀ, ਇਹਨਾਂ ਦੇ ਪਿਤਾ ਨੇ SC certificate ਲਾ ਕੇ ਨੌਕਰੀ ਵੀ ਕੀਤੀ, ਉਹੀ ਪੈਸਾ ਜਿਹੜਾ ਸੀ ਪਾਲਣ ਪੋਸ਼ਣ Amrit Maan ਦਾ ਵੀ ਹੋਇਆ। ਤਾਂ ਤੁਹਾਨੂੰ ਪਤਾ ਹੀ ਹੈ ਵੀ ਜੇ ਪਿਓ ਦੀ ਜਾਇਦਾਦ ਦਾ ਹਿੱਸੇਦਾਰ ਪੁੱਤਰ ਹੀ ਹੁੰਦਾ, ਤੇ ਇਸੇ ਕਰਕੇ ਅਸੀਂ ਉਹਦੇ ਵਿਰੋਧ ਕਰ ਰਹੇ ਹਾਂ ਜੀ ਵੀ ਪੁੱਤਰ ਹੀ ਹੁਣ ਜ਼ਿੰਮੇਵਾਰ ਹੈ।
ਕੋਈ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਉਹਦੀ?
ਹਾਂਜੀ, ਬਿਲਕੁਲ ਜੀ, ਕਾਨੂੰਨੀ ਕਾਰਵਾਈ ਸਾਡਾ ਚੋਰ ਫੜੋ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਜਿਹੜਾ ਮੋਹਾਲੀ 'ਚ ਲੱਗਾ ਸੀ, ਉਹਨਾਂ ਵੱਲੋਂ ਇਹ ਕਾਨੂੰਨੀ ਕਾਰਵਾਈ ਵੀ ਇਹਨਾਂ 'ਤੇ ਕੀਤੀ ਜਾ ਰਹੀ ਹੈ, ਕਿਉਂਕਿ ਇਹ ਔਰ ਉਹਦੇ ਵਿੱਚ ਸ਼ਾਮਲ ਹੀ ਹੋਣ ਇਨਕੁਆਇਰੀ ਵਿੱਚ ਇਹਦਾ ਪਿਤਾ।
ਕਿੱਥੇ ਗਏ?
ਉਹ ਫੌਰਨ ਭੱਜ ਗਿਆ ਜੀ। ਤੋ ਇਸ ਕਰਕੇ ਮਤਲਬ ਅਸੀਂ ਇਹ ਵਿਰੋਧ ਕਰਦੇ ਹਾਂ ਵੀ ਇਹ Amrit Maan ਇੱਥੇ ਨਾ ਆਵੇ। ਤੋ ਡੀਸੀ ਸਾਹਿਬ ਅੱਗੇ ਬਾਰ-ਬਾਰ ਫਿਰ ਬੇਨਤੀ ਕਰਨੇ ਹਾਂ ਵੀ ਇਹ ਹੁਣ ਨਾ ਹੀ ਆਵੇ ਤਾਂ ਚੰਗੀ ਗੱਲ ਹੈ, ਨਹੀਂ ਤਾਂ 2 ਅਪ੍ਰੈਲ ਵਾਲਾ ਤੁਹਾਨੂੰ ਪਤਾ ਹੀ ਹੈ ਮਾਹੌਲ ਕਿਸ ਤਰ੍ਹਾਂ ਦਾ ਹੋਇਆ ਸੀ।